ਹਾਂਜੀ ਫਰੈਂਡਸ, ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ। ਸਵੇਰੇ ਟਾਈਮ ਹੈਗਾ ਗਾ ਜੀ 10:45 ਵਜੇ ਦਾ ਤੇ ਕੰਮ ਆਪਾਂ ਸਾਰੇ ਖਤਮ ਕਰ ਲਏ ਨੇ ਤੇ ਅੱਜ ਆਪਣੇ ਨਾ ਪਾਣੀ ਨਹੀਂ ਹੈਗਾ ਫਰੈਂਡਸ, ਨਹਾਉਣਾ ਹਲੇ ਬਾਕੀ ਆ। ਕੰਮ ਕੰਪਲੀਟ ਕਰ ਲਏ ਸਾਰੇ ਆਪਾਂ, ਠੀਕ ਆ ਜੀ। ਤੇ ਇੱਧਰ ਬੱਚੇ ਕੰਮ ਕਰ ਰਹੇ ਨੇ ਸਕੂਲ ਦਾ, ਆਪਣਾ ਥੋੜ੍ਹਾ ਜਿਹਾ ਰਹਿੰਦਾ ਤਰਨ ਦਾ ਕੰਮ ਨਾ, ਉਹ ਕਰ ਰਿਹਾ ਗਾ। ਤੇ ਵਲੌਗ ਨਾ ਫਰੈਂਡਸ ਰਾਤ ਕੰਟੀਨਿਊ ਨਹੀਂ ਕਰ ਸਕੇ। ਰਾਤ ਆਪਾਂ ਕਰੇਲੇ ਬਣਾਏ ਸੀਗੇ ਤੇ ਸਵੇਰੇ ਵੀ ਆਪਾਂ ਕਰੇਲਿਆਂ ਵਾਲੀ ਸਬਜ਼ੀ ਰੋਟੀ ਖਾਧੀ ਆ ਫਰੈਂਡਸ। ਤੇ ਹੁਣ ਦੇਖਦੇ ਹਾਂ ਦੁਪਹਿਰੇ ਅੱਜ ਕੀ ਗੱਲਬਾਤ ਆ। ਅੱਜ ਹੈਗਾ ਸੈਚਰਡੇ ਤੇ ਸਰਦਾਰ ਜੀ ਘਰੇ ਨੇ ਅੱਜ, ਠੀਕ ਹੈ ਜੀ। ਬਸ ਕੰਮ ਕਾਰ ਕਰਕੇ ਨਾ ਮਤਲਬ ਮੈਂ ਨਾ ਉੱਥੇ ਬੈਠੀ ਸੀ, ਗਰਮੀ ਬਹੁਤ ਜ਼ਿਆਦਾ ਫਰੈਂਡਸ, ਬਾਹਰੇ ਤਾਂ ਇੱਕਦਮ ਗਰਮੀ ਗਰਮੀ ਹੋ ਗਈ। ਪਾਣੀ ਦੀ ਵੇਟ ਕਰਦੇ ਹਾਂ, ਪਾਣੀ ਫਰੈਂਡਸ ਆਊਗਾ 12 ਵਜੇ ਤੋਂ ਬਾਅਦ ਪਾਣੀ ਆਊਗਾ, ਮਤਲਬ 1 ਹੀ ਵੱਜ ਜੂਗਾ ਤਕਰੀਬਨ। 1 ਵਜੇ ਤੋਂ ਬਾਅਦ ਹੀ ਜਿਹੜਾ ਹੈਗਾ ਪਾਣੀ ਚੜ੍ਹਦਾ ਵਾ ਫਰੈਂਡਸ, ਤੇ ਫਿਰ ਨਹਾਵਾਂਗੇ, ਠੀਕ ਆ ਜੀ। ਨਾਲ ਤਰਨ ਨੂੰ ਵੀ ਨਵਾਉਣਾ ਗਾ, ਤਰਨ ਦਾ ਸਿਰ ਧੋਣਾ ਗਾ ਅੱਜ। ਤੇ ਠੀਕ ਆ ਜੀ, ਅੱਜ ਪਾਣੀ ਨਹੀਂ ਹੈਗਾ, ਪਾਣੀ ਕਰਕੇ ਤੁਹਾਨੂੰ ਪਤਾ ਹੀ ਕਿੰਨਾ ਔਖਾ ਹੋ ਜਾਂਦਾ, ਪਾਣੀ ਕਰਕੇ ਸਾਰੇ ਕੰਮ ਰਹਿ ਜਾਂਦੇ ਆ। ਇੰਨਾ ਸ਼ੁਕਰ ਮੈਂ ਕੱਪੜੇ ਵਗੈਰਾ ਧੋ ਦਿੱਤੇ ਸੀਗੇ ਤੇ ਨਹੀਂ ਤਾਂ ਬਹੁਤ ਔਖਾ ਹੋ ਜਾਂਦਾ। ਚਲੋ ਜੀ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ, ਠਹਿਰ ਕੇ। ਹਾਂਜੀ ਹਾਂਜੀ, ਸਰਦਾਰ ਜੀ ਆ ਗਏ ਨੇ ਤੇ ਮਤਲਬ ਉਹ ਨਾ ਕੰਮ ਗਏ ਸੀਗੇ ਤੇ ਨਾ ਸਰਦਾਰ ਜੀ ਲੈ ਕੇ ਆਏ ਨੇਗੇ, ਇੱਕ ਚੀਜ਼ ਲੈ ਕੇ ਆਏ ਨੇ, ਮੈਂ ਚਲੋ ਤੁਹਾਨੂੰ ਦਿਖਾਉਣੀ ਆ ਕੀ ਲੈ ਕੇ ਆਏ ਨੇ। ਨਾਂ ਕੀ ਇਹਦਾ? ਅਗਰਬੱਤੀ ਹੈ ਫਰੈਂਡਸ ਇਹ ਇੱਕ ਤਰ੍ਹਾਂ ਦੀ, ਮਤਲਬ ਬਹੁਤ ਸੋਹਣੀ ਸਮੈਲ ਆਉਂਦੀ ਹੈ ਕਹਿੰਦੇ ਇਹਦੀ ਲਾ ਕੇ। ਤੇ ਆਪਾਂ ਇਹਨੂੰ ਓਪਨ ਵੀ ਕਰ ਲਿਆ, ਖੋਲ੍ਹ ਲਈ ਮੈਂ, ਖੋਲ੍ਹ ਕੇ ਨਾ ਰੰਗ ਬਿਰੰਗੀਆਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਦੇਖੋ, ਇਹ ਯੈਲੋ ਕਲਰ ਦੀ ਆ ਸਟਿਕਸ ਨੇਗੀਆਂ ਹਨਾ, ਤੇ ਇੱਥੋਂ ਆਪਾਂ ਇਹਨੂੰ ਲਾਵਾਂਗੇ ਤੇ ਮਤਲਬ ਬਹੁਤ ਸੋਹਣੀ ਸਮੈਲ ਆਉਂਦੀ ਹੈ ਇਹਦੇ ਨਾਲ ਹਨਾ।
ਡੈਡੀ, ਡੈਡੀ, ਉਹ ਵਾਲਾ ਕੱਢਿਓ। ਡੈਡੀ, ਉਹ ਜਿਹੜੀ ਉਹ ਬਿਲਡਿੰਗ ਵਾਂਗੂ ਆ।
ਤੇ ਇਹਦੇ ਵਿੱਚ ਨਾ ਇੱਕ ਆ ਸਟੈਂਡ ਜਿਹਾ ਨਿਕਲਿਆ ਗਾ, ਇਹਦੇ ਵਿੱਚ ਆਪਾਂ ਇਹਨੂੰ ਲਾਉਣੀ ਹੁੰਦੀ ਆ।
ਡੈਡੀ, ਡੈਡੀ।
ਆਹ ਦੇਖੋ ਕਲਰਫੁੱਲ ਨੇ ਇਹਦੇ ਵਿੱਚ ਇਸ ਤਰ੍ਹਾਂ ਸਟਿਕਸ। ਕਿੰਨੇ ਦੀ ਆਈ ਹੈ ਇਹ?
75.
75, 70, 75 ਰੁਪਏ ਦੀ ਆਈ ਹੈ ਫਰੈਂਡਸ। ਤੇ ਸਮੈਲ ਤਾਂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਹਟ ਜਾ, ਲੈ ਤੂੰ ਦੇਖ ਪਹਿਲਾਂ ਕਿੱਧਰ ਗਈ ਉਹ ਸਟਿੱਕਰ, ਕਿੱਧਰ ਗਈ ਜਿਹੜੀ ਮੈਂ ਕੱਢੀ ਸੀ, ਉਹਨੇ ਕਿੱਧਰ ਰੱਖਤੀ,
ਕਰਨ।
ਬੱਚੇ ਵਾਲੀ ਵਾਲੇ।
ਵਿੱਚ ਪਾਤੀ। ਓਕੇ, ਇਹਦੇ ਵਿੱਚ ਹੈਗੇ ਨੇ ਤਿੰਨ ਚਾਰ ਕਲਰ ਨੇ ਫਰੈਂਡਸ।
ਡੈਡੀ, ਇੱਕ ਫੀਲਡ ਜੀ ਆ ਗੋਲ ਜੀ, ਉਹ ਕੀ ਆ?
ਪਿੰਕ ਕਲਰ ਦੇਖੀ, ਪਿਆਰੇ ਕਿੰਨੇ ਕਲਰ ਨੇ, ਕਿੰਨੇ ਪਿਆਰੇ ਕਲਰ ਨੇ।
ਉਹ ਕੀ ਆ? ਹਾਂ ਡੈਡੀ, ਹਾਂ ਡੈਡੀ, ਡੈਡੀ, ਉਹ ਬਿਲਡਿੰਗ ਜੀ ਵਾਂਗੂ।
ਇੱਧਰ ਬੈਠੇ ਨੇ ਸਰਦਾਰ ਜੀ।
ਡੈਡੀ, ਉਹ ਫੀਲਡ ਆ।
ਆਹ ਦੇਖੋ,
ਮੈਨੂੰ ਸਰਦਾਰ ਜੀ ਬੈਠੇ ਸਹੀ ਗੱਡੀ ਰਹਿਣਾ।
ਮੈਂ ਵੀ ਸਹੀ ਪਾਉ ਕੋਈ ਨਾ ਹੁਣ।
ਹਾਂ ਡੈਡੀ।
ਤੈਨੂੰ ਐ ਨਹੀਂ ਵੀ ਕਦੇ ਵੀ ਸਰਦਾਰ ਜੀ ਨੇ ਬੈਠੇ ਦੇਖੇ ਤੁਹਾਡੇ ਲਿਟੇ ਹੁੰਦੇ।
ਡੈਡੀ, ਡੈਡੀ, ਇਹ ਡੈਡੀ, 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 ਇਹਦੀ ਫੀਲਡਿੰਗ ਵਾਂਗੂ ਆ।
ਆਹ ਦੇਖੋ, ਇਸ ਤਰ੍ਹਾਂ ਦੀ ਕਲਰਫੁੱਲ ਨੇ ਤੇ ਆਪਾਂ ਇੱਕ ਲਾਉਣੇ ਹੈਗੇ, ਠੀਕ ਆ ਜੀ। ਆਹ ਲਾਉਣੇ ਆ ਪਰਪਲ ਕਲਰ ਦੀ।
ਬੋਰਡ।
ਆਹ ਰੱਖ ਦੋ ਵਿੱਚ। ਉਹ ਹੋਈ, ਇੱਕ ਤਾਂ ਥੱਲੇ ਡਿੱਗ ਗਈ। ਮੈਂ ਚੱਕ ਦਿੰਦੀ, ਕੋਈ ਨਾ। ਆਪਾਂ ਨਾ ਇਹਨੂੰ ਲਾਉਣੇ ਹੈਗੇ, ਠੀਕ ਆ ਜੀ।
ਹਾਂ, ਤੇ ਫੀਲਡਿੰਗ ਵਾਂਗੂ ਆ ਡੈਡੀ।
ਲਓ ਜੀ, ਕਮੀਜ਼ 'ਤੇ ਤਰਪਾਈ ਤਾਂ ਮੈਂ ਕਰ ਦਿੱਤੀ ਸੀ, ਕਿਉਂਕਿ ਜਿਹੜੀ ਰਹਿੰਦੀ ਸੀ ਨਾ, ਮਤਲਬ ਥੋੜ੍ਹੀ ਜਿਹੀ ਕਰੀ ਸੀ, ਥੋੜ੍ਹੀ ਜਿਹੀ ਰਹਿੰਦੀ ਸੀ, ਉਹ ਮੈਂ ਕਰ ਦਿੱਤੀ ਆ। ਅਤੇ ਮਤਲਬ ਕਿ ਬਸ ਹੁਣ ਇਹ 'ਤੇ ਮੈਂ ਲਗਾਉਂਗੀ ਜੀ ਬਟਨ। ਬਟਨ ਆਪਾਂ ਲੈ ਆਏ ਸੀ ਜਾ ਕੇ, ਮੈਂ ਤੇ ਨੂਰ ਗਏ ਸੀਗੇ ਬਟਨ ਲੈਣ ਵਾਸਤੇ, ਬਟਨ ਲੈ ਆਏ ਸੀ ਅਤੇ ਨਾਲ ਦੇ ਮੈਚ ਕਰਕੇ ਪਰਪਲ ਕਲਰ ਦੇ। ਅਤੇ ਪਹਿਲਾਂ ਆਪਾਂ ਬਟਨ ਲਗਾਉਂਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਟਨ ਲਾ ਕੇ। ਹਾਂਜੀ, ਲਓ ਜੀ, ਕਮੀਜ਼ ਦੇ ਉੱਤੇ ਆਪਾਂ ਬਟਨ ਲਾ ਦਿੱਤੇ ਨੇ, ਠੀਕ ਆ ਜੀ। ਅਤੇ ਬਸ ਚਲੋ ਜੀ, ਫਿਰ ਆਪਾਂ ਹਨਾ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching video ਜੀ। Bye bye.